ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da ਵੈਦਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਆ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ ਪੰਜ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ, ਉਹਦੇ ਬਾਰੇ ਆਪਾਂ ਦੱਸਾਂਗੇ। ਜੇਕਰ ਪਿਛਲੇ ਚੌਵੀ ਘੰਟੇ ਦੀ ਗੱਲ ਕਰੀਏ ਤਾਂ ਕੱਲ੍ਹ ਪੰਜਾਬ ਦੇ ਵਿੱਚ ਦੱਖਣ ਪੱਛਮੀ ਇਲਾਕਿਆਂ ਦੇ ਵਿੱਚ ਹਲਕੀ ਫੁਲਕੀ ਗਤੀਵਿਧੀ ਦਿਨੇ ਹੋਈ ਆ, ਬਾਕੀ ਦਿਨ ਧੁੱਪ ਲੱਗਦੀ ਰਹੀ ਆ ਵਧੀਆ। ਪਰ ਰਾਤ ਦੇ ਸਮੇਂ ਜਲੰਧਰ, ਨਵਾਂ ਸ਼ਹਿਰ ਅਤੇ ਨਾਲ ਲੱਗਦੇ ਆਪਣੇ ਹੁਸ਼ਿਆਰਪੁਰ ਦੇ ਇਲਾਕਿਆਂ 'ਤੇ ਕੁਝ ਥਾਵਾਂ 'ਤੇ ਰਾਤ ਦੇ ਟਾਈਮ 'ਤੇ ਵਰਖਾ ਜਿਹੜੀ ਉਹ ਗਰਜ ਲਸ਼ਕ ਦੇ ਨਾਲ ਹੋਈ ਆ। ਅਤੇ ਜੇਕਰ ਆਪਾਂ ਅੱਜ ਸਵੇਰ ਤੋਂ ਹੀ ਗੱਲ ਕਰੀਏ ਤਾਂ ਅੱਜ ਸਵੇਰ ਤੋਂ ਹੀ ਪੰਜਾਬ ਦੇ ਵਿੱਚ ਬੱਦਲਵਾਈ ਦਾ ਦੌਰ ਜਾਰੀ ਆ ਅਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪਟਿਆਲਾ ਹੋ ਗਿਆ, ਬਠਿੰਡੇ ਦੇ ਏਰੀਏ ਜਾਂ ਗੰਗਾ ਨਗਰ ਦੇ ਏਰੀਏ ਜੇਕਰ ਆਪਾਂ ਦੇਖੀਏ ਤਾਂ ਬਾਕੀ ਪੰਜਾਬ ਦੇ ਵਿੱਚ ਵੀ ਹਲਕੀ ਫੁਲਕੀ ਗਤੀਵਿਧੀ ਆ ਜਿਹੜੀ ਉਹ ਹੋ ਰਹੀ ਆ। ਅਤੇ ਜੇਕਰ ਆਪਾਂ ਗੱਲ ਕਰੀਏ ਹਵਾਵਾਂ ਦੀ ਦਿਸ਼ਾ ਦੀ ਤਾਂ ਹਵਾਵਾਂ ਇਸ ਵਕਤ ਪੂਰਬ ਦੀਆਂ ਜਿਹੜੀਆਂ ਚੱਲ ਰਹੀਆਂ ਨੇ, ਮੱਠੀ ਰਫ਼ਤਾਰ ਨਾਲ ਚੱਲ ਰਹੀਆਂ। ਅਤੇ ਉਸ ਤੋਂ ਬਾਅਦ ਗੱਲ ਕਰੀਏ ਸਿਸਟਮਾਂ ਦੀ ਤਾਂ ਇੱਕ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਛੱਤੀਸਗੜ੍ਹ ਦੇ ਭਾਗਾਂ ਅਤੇ ਮੱਧ ਪ੍ਰਦੇਸ਼ ਦੇ ਭਾਗਾਂ ਤੋਂ ਅੱਗੇ ਵਧਦਾ ਹੋਇਆ ਪੂਰਬੀ ਰਾਜਸਥਾਨ ਅਤੇ ਮੱਧ ਪ੍ਰਦੇਸ਼ ਦੇ ਭਾਗਾਂ ਦੇ ਉੱਤੇ ਬਣਿਆ ਹੋਇਆ, ਜਿਹੜਾ ਕਿ ਬਹੁਤ ਸ਼ਕਤੀਸ਼ਾਲੀ ਆ ਅਤੇ ਇਹਦਾ ਜਿਹੜਾ ਚੱਕਰ ਆ, ਗੋਲ ਚੱਕਰ, ਹਵਾਵਾਂ ਘੁੰਮ ਰਹੀਆਂ ਤੁਸੀਂ ਦੇਖ ਸਕਦੇ ਹੋ। ਇਹ ਉੱਤਰਾਖੰਡ, ਪੰਜਾਬ, ਹਰਿਆਣਾ, ਦਿੱਲੀ, ਹਿਮਾਚਲ ਤੱਕ ਜਾ ਰਹੀਆਂ ਨੇ, ਜਿਹਦੇ ਕਰਕੇ ਬੱਦਲ ਆ ਜਿਹੜੇ ਉਹ ਪੰਜਾਬ ਦੇ ਭਾਗਾਂ 'ਤੇ ਵੀ ਅੱਜ ਛਾਏ ਹੋਏ ਆ ਅਤੇ ਹਲਕੀਆਂ ਗਤੀਵਿਧੀਆਂ ਚੱਲ ਰਹੀਆਂ। ਹਿਮਾਚਲ 'ਚ ਵੀ ਵਰਖਾ ਜਿਹੜੀ ਵਧੀਆ ਪੈ ਰਹੀ ਆ ਅਤੇ ਉੱਤਰਾਖੰਡ 'ਚ ਵੀ ਵਧੀਆ ਪੈ ਰਹੀ ਆ। ਅਤੇ ਹੁਣ ਆਪਾਂ ਗੱਲ ਕਰੀਏ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ। ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦੇ ਕਈ ਸਥਾਨਾਂ 'ਤੇ ਜ਼ਬਰਦਸਤ ਵਰਖਾ ਹੋ ਸਕਦੀ ਹੈ, ਕਈ ਥਾਵਾਂ 'ਤੇ ਹਲਕੀ ਤੋਂ ਦਰਮਿਆਨੀ ਵਰਖਾ ਹੋਊਗੀ, ਕੁਝ ਥਾਵਾਂ 'ਤੇ ਥੋੜ੍ਹੇ ਸਮੇਂ ਲਈ ਤੇਜ਼ ਛਰਾਟੇਦਾਰ ਭਰਮੀ ਜਾਣੀ ਭਾਰੀ ਮੀਂਹ ਜਿਹਨੂੰ ਕਹਿੰਦੇ ਆ ਉਹ ਪੈ ਸਕਦਾ ਵਾ। ਓਵਰਆਲ ਪੂਰੇ ਪੰਜਾਬ ਦੇ ਵਿੱਚ ਜਿਹੜੇ ਪੂਰਬੀ ਅਤੇ ਦੱਖਣੀ ਇਲਾਕੇ ਆ ਅਤੇ ਸੈਂਟਰ ਪੰਜਾਬ, ਕੇਂਦਰੀ ਪੰਜਾਬ ਦੇ ਇਲਾਕੇ ਆ ਜਿਹੜੇ, ਇਹਨਾਂ ਦੇ ਵਿੱਚ ਲਗਾਤਾਰ ਜਿਵੇਂ ਹਲਕੀ ਤੋਂ ਦਰਮਿਆਨੀ ਵਰਖਾ, ਝੜੀਨੁਮਾ ਮੀਂਹ ਆ ਜਿਹੜਾ ਉਹ ਪੈ ਸਕਦਾ। ਨਾਲ ਦੀ ਨਾਲ ਹਰਿਆਣਾ, ਦਿੱਲੀ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਇਹਨਾਂ ਭਾਗਾਂ ਦੇ ਵਿੱਚ ਵੀ ਵਰਖਾ ਦੀਆਂ ਵਧੀਆ ਗਤੀਵਿਧੀਆਂ ਹੋਣਗੀਆਂ ਅਤੇ ਰਾਜਸਥਾਨ ਦੇ ਸਮੁੱਚੇ ਏਰੀਆ ਦੇ ਵਿੱਚ ਅਲੱਗ-ਅਲੱਗ ਸਥਾਨਾਂ 'ਤੇ ਵਧੀਆ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਬਣ ਸਕਦੀ ਆ। ਇਹ ਜਿਹੜੀ ਵਰਖਾ ਵਾ ਉਹ ਅੱਜ ਰਾਤ ਦੇ ਟਾਈਮ ਵੀ ਜ਼ਿਆਦਾ ਹੋ ਸਕਦੀ ਆ, ਕਿਉਂਕਿ ਦਿਨ ਵੇਲੇ ਹੀ ਅੱਜ ਕਿਨਮਿਣ ਆ ਜਿਹੜੀ ਉਹ ਚੱਲ ਰਹੀ ਹੈ, ਕਈ ਥਾਵਾਂ 'ਤੇ ਤੇਜ਼ ਵਰਖਾ ਚੱਲ ਰਹੀ ਆ ਅਤੇ ਕੁਝ ਸਥਾਨਾਂ 'ਤੇ ਕੱਲ੍ਹ ਸਵੇਰ ਦੇ ਟਾਈਮ 'ਤੇ ਕੱਲ੍ਹ ਸਾਰਾ ਦਿਨ ਜਾਣੀ ਦੁਪਹਿਰ ਤੋਂ ਬਾਅਦ ਕੁਝ ਥਾਵਾਂ 'ਤੇ ਵਰਖਾ ਜਿਹੜੀ ਉਹ ਵਧੀਆ ਪੈਣ ਦੀ ਸੰਭਾਵਨਾ ਬਣ ਰਹੀ ਆ। ਇਸ ਤੋਂ ਬਿਨਾਂ ਨਾਰਥ ਈਸਟ ਇੰਡੀਆ ਅਤੇ ਬਿਹਾਰ, ਛੱਤੀਸਗੜ੍ਹ, ਪੂਰਬੀ ਉੱਤਰ ਪ੍ਰਦੇਸ਼ ਦੇ ਕੁਝ ਭਾਗਾਂ 'ਤੇ ਵੀ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ ਬਣੀ ਹੋਈ ਆ। ਜਿਹੜੇ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਆ, ਪੇਜ 'ਤੇ ਨਵੇਂ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਹੁਣ ਆਪਾਂ ਅਗਲੇ ਪੰਜ ਦਿਨ ਦੇ ਮੌਸਮ ਦੀ ਗੱਲ ਕਰਦੇ ਹਾਂ।
ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਪੰਜ ਦਿਨ ਦੇ ਮੌਸਮ ਦੀ, ਤਾਂ ਸਭ ਤੋਂ ਪਹਿਲਾਂ ਤੁਸੀਂ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਦੇਖ ਸਕਦੇ ਹੋ ਬਈ ਪੰਜਾਬ ਦੇ ਉੱਤੇ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਇਸ ਤੋਂ ਬਿਨਾਂ ਉੱਤਰਾਖੰਡ ਅਤੇ ਪਾਕਿਸਤਾਨ ਦੇ ਕੁਝ ਭਾਗਾਂ 'ਤੇ ਜ਼ਬਰਦਸਤ ਪੈਚ ਆ ਅਤੇ ਇਸ ਤੋਂ ਬਿਨਾਂ ਮੱਧ ਪ੍ਰਦੇਸ਼ ਦੇ ਰਾਜਸਥਾਨ ਦੇ ਨਾਲ ਲੱਗਦੇ ਭਾਗ, ਦੱਖਣੀ ਰਾਜਸਥਾਨ ਅਤੇ ਪੂਰਬੀ ਰਾਜਸਥਾਨ, ਇਹਨਾਂ ਭਾਗਾਂ ਦੇ ਵਿੱਚ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ। ਪੰਜਾਬ ਦੇ ਵਿੱਚ ਵਰਖਾ ਜਿਹੜੀ ਉਹ ਹਲਕੀ ਤੋਂ ਦਰਮਿਆਨੀ ਰਹੂਗੀ, ਕੁਝ ਸਥਾਨਾਂ 'ਤੇ ਤੇਜ਼ ਛਰਾਟੇਦਾਰ ਥੋੜ੍ਹੇ ਸਮੇਂ ਲਈ ਮੀਂਹ ਆ ਜਿਹੜਾ ਉਹ ਪੈ ਸਕਦਾ। ਜੇਕਰ ਗੱਲ ਕਰੀਏ ਆਪਾਂ ਚੌਦਾਂ ਤਰੀਕ ਦੀ, ਚੌਦਾਂ ਤਰੀਕ ਨੂੰ ਪੰਜਾਬ, ਹਰਿਆਣਾ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਇਸੇ ਤਰ੍ਹਾਂ ਰਾਜਸਥਾਨ ਦੇ ਪੂਰਬੀ ਅਤੇ ਪੱਛਮੀ ਭਾਗਾਂ ਤੱਕ, ਯਾਨੀ ਕਿ ਮੁਕੰਮਲ ਹੀ ਰਾਜਸਥਾਨ ਦੇ ਭਾਗਾਂ 'ਤੇ ਜ਼ਬਰਦਸਤ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ ਬਣ ਰਹੀ ਆ। ਇਹ ਤੋਂ ਬਿਨਾਂ ਬਿਹਾਰ, ਛੱਤੀਸਗੜ੍ਹ, ਨਾਰਥ ਈਸਟ ਇੰਡੀਆ ਦੇ ਵਿੱਚ ਵਧੀਆ ਵਰਖਾ ਹੋ ਸਕਦੀ ਆ। ਜੇਕਰ ਗੱਲ ਕਰੀਏ ਆਪਾਂ ਪੰਦਰਾਂ ਤਰੀਕ ਦੀ, ਪੰਦਰਾਂ ਤਰੀਕ ਨੂੰ ਪੰਜਾਬ ਦੇ ਉੱਤਰ ਪੂਰਬੀ ਇਲਾਕੇ, ਇਸ ਤੋਂ ਬਿਨਾਂ ਪੱਛਮੀ ਉੱਤਰ ਪ੍ਰਦੇਸ਼, ਪੂਰਬੀ ਉੱਤਰ ਪ੍ਰਦੇਸ਼, ਉੱਤਰਾਖੰਡ, ਹਿਮਾਚਲ ਪ੍ਰਦੇਸ਼ ਅਤੇ ਆਪਣੇ ਰਾਜਸਥਾਨ ਦੇ ਭਾਗਾਂ 'ਤੇ ਲਗਭਗ ਸਾਰਿਆਂ 'ਤੇ ਹੀ ਵਧੀਆ ਵਰਖਾ ਹੋਣ ਦੀ ਸੰਭਾਵਨਾ। ਵਰਖਾ ਦਾ ਸਪਰੈਡ ਆ ਜਿਹੜਾ ਉਹ ਵੱਧ ਰਿਹਾ, ਵਰਖਾ ਦੀ ਜਿਹੜੀ ਗਤੀ ਆ, ਜਿਵੇਂ ਤੇਜ਼ ਮੋਹਲੇਧਾਰ ਮੀਂਹ ਪੈਂਦਾ ਹੁੰਦਾ, ਉਹ ਘੱਟ ਰਹੀ ਆ। ਵਰਖਾ ਹੋਊਗੀ, ਇੱਕਸਾਰ ਵਰਖਾ ਹੋਊਗੀ ਅਤੇ ਕਾਫੀ ਲੰਬੇ ਏਰੀਏ ਦੇ ਵਿੱਚ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਸੋਲਾਂ ਤਰੀਕ ਦੀ, ਸੋਲਾਂ ਤਰੀਕ ਨੂੰ ਪੰਜਾਬ ਦੇ ਬਹੁਤ ਸਾਰੇ ਭਾਗਾਂ ਦੇ ਵਿੱਚ ਜ਼ਬਰਦਸਤ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ ਅਤੇ ਨਾਲ ਦੀ ਨਾਲ ਹੀ ਰਾਜਸਥਾਨ ਦੇ ਪੱਛਮੀ ਭਾਗ ਜਿਹੜੇ ਹੈਗੇ ਆ ਉਹਨਾਂ 'ਚ ਜ਼ਬਰਦਸਤ ਵਰਖਾ ਹੋਊ ਅਤੇ ਕੇਂਦਰੀ ਭਾਗਾਂ ਦੇ ਵਿੱਚ, ਅਤੇ ਬਾਕੀ ਨਾਰਥ ਈਸਟ ਇੰਡੀਆ, ਬਿਹਾਰ, ਛੱਤੀਸਗੜ੍ਹ, ਪੂਰਬੀ ਅਤੇ ਪੱਛਮੀ ਉੱਤਰ ਪ੍ਰਦੇਸ਼ 'ਚ ਵੀ ਵਧੀਆ ਵਰਖਾ ਹੋ ਸਕਦੀ ਹੈ। ਗੱਲ ਕਰੀਏ ਸਤਾਰਾਂ ਤਰੀਕ ਦੀ, ਸਤਾਰਾਂ ਤਰੀਕ ਨੂੰ ਫੇਰ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ ਅਤੇ ਰਾਜਸਥਾਨ ਦੇ ਕੁਝ ਭਾਗਾਂ 'ਚ ਵਧੀਆ ਵਰਖਾ ਹੋ ਸਕਦੀ ਹੈ। ਉਸ ਤੋਂ ਬਾਅਦ ਗੱਲ ਕਰੀਏ ਅਠਾਰਾਂ ਤਰੀਕ ਦੀ, ਅਠਾਰਾਂ ਤਰੀਕ ਨੂੰ ਸਮੁੱਚਾ ਪੰਜਾਬ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਅਤੇ ਇਸ ਤੋਂ ਬਿਨਾਂ ਛੱਤੀਸਗੜ੍ਹ ਦੇ ਭਾਗਾਂ 'ਤੇ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ। ਗੱਲ ਆਪਾਂ ਕਰ ਲਈਏ ਜੀ ਵੀਹ ਤਰੀਕ, ਉੱਨੀ ਤਰੀਕ ਦੀ, ਉੱਨੀ ਤਰੀਕ ਨੂੰ ਗਰਜ ਚਮਕ ਦੇ ਨਾਲ ਪੰਜਾਬ ਦੇ ਵਿੱਚ ਫਿਰ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਆ। ਪੂਰਬੀ ਉੱਤਰ ਪ੍ਰਦੇਸ਼ ਦੇ ਕੁਝ ਭਾਗ, ਮੱਧ ਪ੍ਰਦੇਸ਼ ਦੇ ਨਾਲ ਲੱਗਦੇ ਭਾਗ ਅਤੇ ਬਿਹਾਰ, ਛੱਤੀਸਗੜ੍ਹ 'ਚ ਵਰਖਾ ਹੋਣ ਦੀ ਸੰਭਾਵਨਾ। ਗੱਲ ਆਪਾਂ ਕਰ ਲੈਂਦੇ ਹਾਂ ਵੀਹ ਤਰੀਕ ਦੀ। ਵੀਹ ਤਰੀਕ ਨੂੰ ਜਿਹੜਾ ਚੱਕਰਵਾਤ ਆ ਉਹ ਉੱਤਰ ਪ੍ਰਦੇਸ਼ 'ਤੇ ਆ ਜਾਣਾ, ਪੂਰਬੀ ਉੱਤਰ ਪ੍ਰਦੇਸ਼ ਤੋਂ ਪੱਛਮੀ ਉੱਤਰ ਪ੍ਰਦੇਸ਼ ਵੱਲ ਵਧੂਗਾ, ਜਿਹਦੇ ਨਾਲ ਪੰਜਾਬ ਦੇ ਵਿੱਚ, ਹਿਮਾਚਲ 'ਚ, ਜੰਮੂ ਕਸ਼ਮੀਰ 'ਚ, ਉੱਤਰਾਖੰਡ ਦੇ ਵਿੱਚ ਅਤੇ ਦਿੱਲੀ ਦੇ ਵਿੱਚ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ। ਅਤੇ ਉਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਆਪਾਂ ਜੀ ਵੀਹ ਇੱਕੀ ਤਰੀਕ ਦੀ। ਇੱਕੀ ਤਰੀਕ ਨੂੰ ਪੰਜਾਬ ਦੇ ਬਹੁਤ ਸਾਰੇ ਭਾਗ, ਪੱਛਮੀ ਉੱਤਰ ਪ੍ਰਦੇਸ਼ ਦੇ ਭਾਗ, ਉੱਤਰਾਖੰਡ, ਹਿਮਾਚਲ, ਜੰਮੂ ਕਸ਼ਮੀਰ ਮੂਸਲਾਧਾਰ ਵਰਖਾ ਹੋ ਸਕਦੀ ਆ, ਜਿਹਦਾ ਇੰਤਜ਼ਾਰ ਪੰਜਾਬ ਵਾਸੀਆਂ ਨੂੰ ਹੈ, ਬੜੇ ਲੰਬੇ ਸਮੇਂ ਤੋਂ ਹੈ ਕਿ ਸਾਰੇ ਏਰੀਏ 'ਚ ਵਰਖਾ ਹੋਵੇ। ਉਸ ਤਰ੍ਹਾਂ ਦੀ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ। ਇਹਦੇ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਅਪਡੇਟ ਦੇਵਾਂਗੇ। ਇਹ ਸੀਗਾ ਜੀ ਅਗਲੇ ਪੰਜ ਦਿਨ ਦਾ ਪੰਜਾਬ ਦਾ ਮੌਸਮ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਜੀ।